ਪਾਤੜਾਂ ਸਿਟੀ ਪੁਲਿਸ ਵੱਲੋਂ ਇੱਕ ਕਥਿਤ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਸ ਕਥਿਤ ਮੁਲਜ਼ਮ ਹੈ, ਉਸ ਨੂੰ ਸਮਾਣਾ ਅਦਾਲਤ 'ਚ ਪੁਲਿਸ ਅਧਿਕਾਰੀ ਕਰਨੈਲ ਸਿੰਘ ਪੇਸ਼ ਕਰਨ ਆਏ ਹੈ। ਇੱਕ ਕਿੱਲੋ ਅਫੀਮ ਬਰਾਮਦ ਹੋਈ ਹੈ। ਪਤਾ ਲੱਗਿਆ ਇਹਨਾਂ ਤੋਂ ਗੱਲਬਾਤ ਕਰਦੇ ਹਾਂ ਪੁਲਿਸ ਅਧਿਕਾਰੀ ਨਾਲ ਵੀ ਕਿਸ ਤਰ੍ਹਾਂ ਲੈ ਕੇ ਆਏ, ਕਿਸ ਤਰ੍ਹਾਂ ਇਨਫੋਰਮੇਸ਼ਨ ਮਿਲੀ।
ਸਾਨੂੰ ਮੁਖਬਰੀ ਆਧਾਰ ਤੇ ਅਸੀਂ ਇਹਨੂੰ ਕਾਬੂ ਕੀਤਾ ਵਾ।
ਹੂੰ ਕਿੰਨੇ ਅਫੀਮ ਬਰਾਮਦ ਹੋਈ ਹੈ?
ਇਹਦੇ ਕੋਲੋਂ ਇੱਕ ਕਿਲੋ ਅਫੀਮ ਬਰਾਮਦ ਹੋਈ ਆ।
ਇੱਕ ਕਿਲੋ ਜੀ?
ਹਾਂਜੀ, ਇਹਦਾ ਨਾਮ ਹੈਗਾ ਜਸਵੀਰ ਸਿੰਘ ਸਾਨੂੰ ਵਿਰਸਾ ਸਿੰਘ, ਵਾਸੀ ਹੈਗਾ ਮਿਆਲ ਕਲਾਂ।
ਬਸ। ਅੱਛਾ ਜੀ।
ਤੇ ਇੱਥੇ ਇੱਕ ਪਰਚਾ ਹੋਰ ਪਹਿਲਾਂ ਦਰਜ ਹੈਗਾ ਐਨਡੀਪੀਐਸ ਦਾ।
ਤੇ ਕੋਈ ਪਿਛਲੀ ਬੈਕਗ੍ਰਾਉਂਡ ਕੋਈ ਇਸ ਤਰ੍ਹਾਂ ਦੀ ਹੈ?
ਹਾਂਜੀ, ਤੇ ਉਹ ਹਰਿਆਣਾ ਕੋਰਟ 'ਚ ਪੈਂਡਿੰਗ ਆ ਜੇ।
ਅੱਜ ਕੋਰਟ ਪੇਸ਼ ਕਰਕੇ ਰਿਮਾਂਡ ਕੀ?
ਅੱਜ ਕੋਰਟ 'ਤੇ ਇੱਕ ਪੁਲਿਸ ਰਿਮਾਂਡ ਲਵਾਂਗੇ, ਹੋਰ ਪਤਾ ਕਰਾਂਗੇ ਇਹਦੇ ਬਾਰੇ, ਹੋਰ ਇਹਦੇ ਨਾਲ ਕਿ ਸ਼ਾਇਦ ਦੋਸ਼ੀ ਕਿਹੜੇ ਨੇ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.